ਤਾਂ ਫੋਨ ਲਾਈਨ ਦੇ ਉੱਤੇ ਸਾਡੇ ਨਾਲ ਬੀਬੀ ਜਗੀਰ ਕੌਰ ਹੋਣੀ ਜੁੜ ਚੁੱਕੇ ਨੇ। 14 ਤਰੀਕ ਨੂੰ ਬੀਬੀ ਜਗੀਰ ਕੌਰ ਹੋਣਾਂ ਦੀ ਘਰ ਵਾਪਸੀ ਹੋ ਰਹੀ ਹੈ। ਬੀਬੀ ਜੀ, ਬਹੁਤ ਬਹੁਤ ਸਵਾਗਤ ਹੈ pro punjab tv ਦੇ ਉੱਤੇ। ਜੋ ਚਰਚਾਵਾਂ ਚੱਲ ਰਹੀਆਂ ਨੇ ਕਿ ਸੁਖਬੀਰ ਸਿੰਘ ਬਾਦਲ ਤੁਹਾਨੂੰ 14 ਤਰੀਕ ਨੂੰ ਮਿਲਣ ਵਾਸਤੇ ਆ ਰਹੇ ਨੇ, ਕੀ ਸੱਚਾਈ ਹੈ ਇਸ ਦੀ?
ਸਤਿ ਸ਼੍ਰੀ ਅਕਾਲ ਜੀ।
ਜੀ, ਸਤਿ ਸ਼੍ਰੀ ਅਕਾਲ।
ਦੇਖੋ, ਮੇਰਾ ਘਰ ਗੁਰੂ ਦਾ ਘਰ ਜਿਹੜਾ, ਉਹ ਮੇਰਾ ਘਰ ਹੈ। ਪੰਥ ਦਾ ਘਰ ਮੇਰਾ ਘਰ ਹੈ। ਸ਼੍ਰੋਮਣੀ ਅਕਾਲੀ ਦਲ ਸਾਡੀ ਸਿਆਸੀ ਪਾਰਟੀ ਹੈ ਔਰ ਅੱਜ ਤੱਕ ਨਾ ਸ਼੍ਰੋਮਣੀ ਅਕਾਲੀ ਦਲ ਤੋਂ ਮੈਂ ਆਪਣੇ ਆਪ ਨੂੰ ਵੱਖ ਕੀਤਾ ਤੇ ਨਾ ਉਹਦੀ ਪੰਥ ਦੀ ਚੜ੍ਹਦੀ ਕਲਾ ਦੇ ਨਾਲ ਮੈਂ ਕੋਈ ਕਿਸੇ ਕਿਸਮ ਦਾ ਵਿਸ਼ਵਾਸਘਾਤ ਕੀਤਾ। ਇਸ ਕਰਕੇ ਜੇ ਕਿਸੇ ਨੇ ਮੈਨੂੰ ਕੋਈ ਐਕਸ਼ਨ ਲਿਆ ਵੀ ਹੈ, ਇਹ ਉਹਨਾਂ ਦੀ ਸੋਚ ਸੀ, ਲੇਕਿਨ ਮੈਂ ਕਦੀ ਨਹੀਂ ਕਿਹਾ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਛੱਡਿਆ। ਅਕਾਲੀ ਸੀ, ਅਕਾਲੀ ਹਾਂ, ਅਕਾਲੀ ਹੀ ਰਹਿਣਾ। ਇਹ ਮੇਰੀ ਮੈਂ ਸ਼ੁਰੂ ਤੋਂ ਲੈ ਕੇ ਕਹਿੰਦੀ ਆ ਰਹੀ ਹਾਂ।
ਨਹੀਂ, ਹੁਣ ਇਹ ਚਰਚਾਵਾਂ ਕੀ ਨੇ ਕਿ 14 ਤਰੀਕ ਨੂੰ ਤੁਹਾਡੇ ਘਰੇ ਪਹੁੰਚ ਰਹੇ ਨੇ ਸੁਖਬੀਰ ਬਾਦਲ?
ਤੁਸੀਂ ਸ਼ਬਦ ਵਰਤਦੇ ਹੋ ਘਰ ਵਾਪਸੀ। ਘਰ ਵਾਪਸੀ ਤੇ ਉਹ ਲੋਕ ਕਰਦੇ ਨੇ ਜਿਹੜੇ ਘਰ ਛੱਡ ਕੇ ਚਲੇ ਜਾਣ। ਠੀਕ ਹੈ।
ਚਲੋ, ਤੁਹਾਨੂੰ ਤਾਂ ਉਹਨਾਂ ਨੇ ਘਰ ਚੋਂ ਬਾਹਰ ਕੱਢਿਆ ਸੀਗਾ। ਘਰ ਤੋਂ ਉਹਨਾਂ ਨੇ ਆਪਣੇ ਜਿਹੜੇ ਜਿਹੜੇ ਦਫ਼ਤਰ ਦੇ ਦਰਵਾਜ਼ੇ ਸੀ, ਕਿਹਾ ਸੀ ਬੀਬੀ ਜਗੀਰ ਕੌਰ ਦੇ ਲਈ ਬੰਦ ਹੋ ਗਏ ਨੇ ਹਮੇਸ਼ਾ ਦੇ ਲਈ, ਤਾਂ ਕੀ ਹੁਣ ਉਹ ਦਰਵਾਜ਼ੇ ਖੋਲਣ ਦੇ ਲਈ ਆ ਰਹੇ ਨੇ?
ਉਹਨਾਂ ਨੇ ਕੱਢਿਆ, ਉਹਨਾਂ ਨੇ ਕੱਢਿਆ ਹੁਣ ਫਿਰ ਕੋਈ ਗੱਲ। ਇਹ ਤਾਂ ਉਹਨਾਂ ਨੂੰ ਪੁੱਛੋ ਨਾ ਤੁਸੀਂ ਵੀ ਦਰਵਾਜ਼ੇ ਖੋਲ੍ਹਣ ਚੱਲੇ।
ਹੂੰ ਹੂੰ
ਉਹ ਤੇ ਮੈਨੂੰ ਦੇਖੋ ਮੈਸੇਜ ਆਈ ਜਾਂਦੇ, ਫੋਨ ਆਈ ਜਾਂਦੇ ਉਹਨਾਂ ਦੇ ਕਿ ਅਸੀਂ ਆਉਣਾ, ਤੇ ਮੈਂ ਕਿਹਾ ਜੀ ਠੀਕ ਹੈ, ਹੁਣ ਮੈਂ ਤੁਹਾਨੂੰ ਰੋਕ ਨਹੀਂ ਸਕਦੀ।
ਜੀ। ਹੂੰ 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 ਬੀਬੀ ਜੀ, ਜਿਹੜੇ ਤੁਹਾਡੇ ਮੁੱਦੇ ਸੀ, ਜਿਹੜੀ ਤੁਹਾਡੀ ਗੱਲਾਂ ਸੀ, ਫਿਰ ਉਹ ਰੱਖੋਗੇ ਦੁਬਾਰਾ ਫੇਰ ਇਸ ਵਾਰ?
ਜੀ ਆਇਆਂ ਨੂੰ। ਉੱਥੇ ਹੀ ਕਾਇਮ ਰਹਿਣਗੀਆਂ ਔਰ ਤੁਹਾਡੇ ਸਾਹਮਣੇ ਰੱਖਾਂਗੇ, ਕੋਈ ਗੱਲ ਨਹੀਂ।
ਕਿਉਂਕਿ ਜਿਵੇਂ ਤੁਹਾਡੇ ਵੱਲੋਂ ਇਹ ਗੱਲ ਕਿਹਾ ਗਿਆ ਕਿ ਪੰਥ ਨੂੰ ਮਜ਼ਬੂਤ ਕਰਨਾ ਹੈ ਔਰ ਜੋ ਨਿਘਾਰ ਪੰਥ ਦੇ ਵਿੱਚ ਆਇਆ ਬਤੌਰ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਪ੍ਰਧਾਨਗੀ ਦੇ ਹੇਠ, ਤਾਂ ਉਹਨਾਂ ਚੀਜ਼ਾਂ ਨੂੰ ਲੈ ਕੇ ਮੁੱਦੇ ਦੁਬਾਰਾ ਫੇਰ ਚੁੱਕੋਗੇ?
ਸਾਹਮਣੇ ਸਾਹਮਣੇ ਦਾ ਸਾਹਮਣੇ ਦਵਾਂਗੇ, ਫਿਰ ਸਾਹਮਣੇ ਜਿਹੜੀ ਨਿਗਾਹ ਹੈ ਉਹਨਾਂ ਨੂੰ ਦਰੁਸਤ ਕੀਤਾ ਜਾਵੇ, ਠੀਕ ਕੀਤਾ ਜਾਵੇ।
ਬਹੁਤ ਸਾਰੇ ਲੋਕ ਇਹ ਵੀ ਸੋਚ ਰਹੇ ਨੇ ਕਿ ਬੀਬੀ ਜਗੀਰ ਕੌਰ ਉਹਨਾਂ ਨੂੰ ਹੁਣ ਪ੍ਰਧਾਨਗੀ ਦੇ ਦੇਣਗੇ ਤਾਂ ਬੀਬੀ ਜਗੀਰ ਕੌਰ ਹੋਣੀ ਕਹਿੰਦੇ ਘਰ ਵਾਪਸੀ ਕਰ ਲੈਣਗੇ, ਤਾਂ ਕੀ ਪ੍ਰਧਾਨਗੀ ਦਾ ਲਾਲਚ ਦੇ ਕੇ ਵਾਪਸ ਲੈ ਕੇ ਆ ਰਹੇ ਨੇ ਜਾਂ ਤੁਹਾਡੀ ਕੋਈ ਅਨਕੰਡੀਸ਼ਨਲ ਵਾਪਸੀ ਹੈ ਇਹ?
ਘਟ ਗਿਆ। ਮੈਂ ਕਦੀ ਨਾ ਮੈਂ ਨਾ ਮੇਰੀ ਕੋਈ ਗੱਲ ਹੀ ਨਹੀਂ, ਮੇਰੀ ਉਹਨਾਂ ਨਾਲ ਗੱਲ ਹੀ ਕੋਈ ਨਹੀਂ ਹੋਈ।
ਹੂੰ
ਨਾ ਕਿਸੇ ਨੇ ਕਿਹਾ ਪ੍ਰਧਾਨਗੀ ਦੀ ਗੱਲ, ਨਾ ਮੈਂ ਕੁਝ ਮੰਗਿਆ, ਨਾ ਮੈਂ ਕੁਝ ਮੰਗਣਾ।
ਹੂੰ
ਐਜ਼ ਏ ਸੇਵਾਦਾਰ ਕੰਮ ਕੀਤਾ ਹੈ, ਜੇ ਸੇਵਾਦਾਰ ਰਹਿਣਾ। ਕੋਈ ਮੇਰੀ ਮੰਗ ਨਹੀਂ, ਨਾ ਮੈਂ ਕਿਸੇ ਕੋਲ ਮੰਗ ਕੀਤੀ ਹੈ, ਨਾ ਉਹਨਾਂ ਨੇ ਮੈਨੂੰ ਕਿਹਾ ਹੀ ਹੈ।
ਹੂੰ ਹਾਂ
ਉਹਨਾਂ ਨੇ ਸਿਰਫ ਇਹ ਕਹੀ ਜਾਂਦੇ ਆ ਵੀ ਅਸੀਂ ਆਉਣਾ, ਅਸੀਂ ਆਉਣਾ ਜੀ, ਅਸੀਂ ਮਹਿਸੂਸ ਕਰਦੇ ਹਾਂ ਪਾਰਟੀ ਦੀ ਲੋੜ ਹੈ, ਪਾਰਟੀ ਕਮਜ਼ੋਰ ਹੋ ਰਹੀ ਹੈ, ਪਾਰਟੀ ਤਕੜੀ ਕਰਨੀ ਹੈ, ਤੁਹਾਡੀ ਲੋੜ ਹੈ, ਬਸ ਇਹੀ ਕਹਿੰਦੇ ਹੋ।
ਹਾਂ ਤਾਂ ਹਾਂ ਹੂੰ ਹਾਂ ਬੀਬੀ ਜੀ, ਮਤਲਬ ਘਰ ਆ ਰਹੇ ਤਾਂ ਅਮੂਮਨ ਜੀ ਗੱਲ ਹੈ, ਤੁਹਾਨੂੰ ਸ਼ਾਮਲ ਕਰਾਉਣ ਵਾਸਤੇ ਹੀ ਆ ਰਹੇ ਨੇ, ਜਿਸ ਤਰੀਕੇ ਨਾਲ ਢੀਂਡਸਾ ਦੇ ਪਰਿਵਾਰ ਦੇ ਨਾਲ ਉਹਨਾਂ ਦੇ ਘਰ ਦੇ ਵਿੱਚ ਗਏ ਸੀ।
ਚਲੋ ਮੈਂ ਤੇ ਇਹ ਬੇਨਤੀ ਕਰਦੀ ਹਾਂ ਕਿ ਮੈਨੂੰ ਦੇਖੋ ਸ਼ਾਮਲ ਢੀਂਡਸਾ ਸਾਹਿਬ ਨੇ ਤੇ ਪਾਰਟੀ ਬਣਾਈ ਸੀ, ਪਾਰਟੀ ਛੱਡ ਕੇ ਗਏ ਹੈ।
ਹੂੰ ਹੂੰ
ਮੈਂ ਕਿਹੜੀ ਪਾਰਟੀ ਬਣਾਈ ਹੈ ਜਾਂ ਪਾਰਟੀ ਛੱਡਣੀ ਹੈ?
ਹੂੰ ਹੂੰ
ਮੈਂ ਤਾਂ ਉੱਥੇ ਹੀ ਹਾਂ ਪਹਿਲਾਂ ਹੀ।
ਇਹ ਵੀ ਸਵਾਲ ਹੋਊਗਾ, ਜਿਹੜੇ ਤੁਹਾਡੇ ਉੱਤੇ ਸਵਾਲ ਚੁੱਕਦੇ ਸੀ ਕਿ ਬੀਬੀ ਦੇ ਪਿੱਛੇ ਤਾਂ ਭਾਜਪਾ ਹੈ, ਬੀਬੀ ਨੂੰ ਤਾਂ ਭਾਜਪਾ ਨੇ ਚੱਕਿਆ ਹੋਇਆ ਔਰ ਭਾਜਪਾ ਹੀ ਚੱਕ ਦੇ ਵਿੱਚ ਆ ਕੇ ਬੀਬੀ ਕਹਿੰਦੇ ਐਸਜੀਪੀਸੀ 'ਚ ਦਖਲਅੰਦਾਜ਼ੀਆਂ ਦੇ ਰਹੀ ਹੈ, ਤਾਂ ਹੁਣ ਉਹਨਾਂ ਲੀਡਰਾਂ ਨੂੰ ਵੀ ਸਵਾਲ ਹੋਣਗੇ ਤੁਹਾਡੇ?
ਤੁਸੀਂ ਕਰਿਓ। ਤੁਸੀਂ ਕਰੋ ਨਾ, ਉਹਨਾਂ ਨੂੰ ਸਵਾਲ ਪੁੱਛੋ ਇਹ।
ਹਾਂ, ਕਿਉਂਕਿ ਵਲਟੋਹਾ, ਮਹੇਸ਼ ਇੰਦਰ ਗਰੇਵਾਲ, ਉਹਨਾਂ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਚੱਕੀ ਹੋਈ ਲੰਬੜਾਂ ਦੀ ਥਾਣੇਦਾਰ ਦੇ ਬਰਾਬਰ ਬੋਲੇ, ਇਹੋ ਜਿਹੀ ਤੱਕ ਸ਼ਬਦਾਵਲੀਆਂ ਵਰਤੀਆਂ ਗਈਆਂ ਉਹਨਾਂ ਵੱਲੋਂ।
ਇਹ ਉਹਨਾਂ ਦੀ ਅਕਲ ਹੈ ਜੀ, ਮੈਂ ਕੁਝ ਨਹੀਂ ਕਹਿ ਸਕਦੀ।
ਤਾਂ ਸੁਖਬੀਰ ਸਿੰਘ ਬਾਦਲ ਕੀ ਕਹਿ ਰਹੇ ਨੇ ਕਿ ਆ ਕੇ ਤੁਹਾਡੇ ਨਾਲ ਮੁਲਾਕਾਤ ਕਰਨਗੇ?
ਕਹਿੰਦੇ ਮੈਂ ਆਪਣੇ ਘਰ ਆਉਣਾ ਜੀ, ਮੈਂ ਆਉਣਾ। ਮੈਂ ਕਿਹਾ ਆ ਜਾਓ, ਮੈਂ welcome ਕਰਤਾ ਬਸ।
ਔਰ ਬੀਬੀ, ਕਿਵੇਂ ਦੇਖਦੇ ਹੋ ਜਿਸ ਤਰੀਕੇ ਦੇ ਨਾਲ ਇਸ ਵੇਲੇ ਸਿਆਸੀ ਹਾਲਾਤ ਬਣੇ ਹੋਏ ਨੇ, ਲੋਕ ਸਭਾ ਚੋਣਾਂ ਵੀ ਨਜ਼ਦੀਕ ਆ ਰਹੀਆਂ ਨੇ, ਤਾਂ ਬੀਬੀ ਜਗੀਰ ਕੌਰ ਹੋਣੀ ਕੀ ਉਮੀਦਵਾਰ ਵੀ ਹੋਣਗੇ?
ਨਹੀਂ, ਮੇਰੀ ਨਾ ਕੋਈ ਮੰਗ ਹੈ ਜੀ, ਨਾ ਮੈਂ ਕਿਹਾ ਹੀ ਉਹਨਾਂ ਨੂੰ।
ਇੱਛਾ ਤਾਂ ਹੈ, ਚੋਣ ਤਾਂ ਲੜ ਸਕਦੇ ਹੋ ਖਡੂਰ ਸਾਹਿਬ ਤੋਂ?
ਮੈਂ ਤੁਹਾਨੂੰ ਸੱਚਾਈ ਦੱਸਦੀ ਨਹੀਂ ਜੀ, ਮੈਂ ਉਹਨਾਂ ਨਾਲ ਗੱਲ ਹੀ ਕੋਈ ਨਹੀਂ ਕੀਤੀ ਹੈ ਜੀ। ਉਹਨਾਂ ਦੇ ਫੋਨ ਆਏ ਹੈ ਸਾਰੇ ਲੀਡਰਾਂ ਦੇ ਵੀ ਅਸੀਂ ਆਉਣਾ, ਮੈਂ ਕਿਹਾ welcome. ਮੈਂ ਬਸ ਇਸ ਤੋਂ ਵੱਧ ਮੈਂ ਕਿਹਾ ਹੀ ਨਹੀਂ ਕੁਝ ਵੀ।
ਬੀਬੀ ਜੀ, ਕਿਉਂਕਿ ਭਾਜਪਾ ਨਾਲ ਵੀ ਗੱਠਜੋੜ ਦੀਆਂ ਚਰਚਾਵਾਂ ਨੇ ਔਰ ਜੇ ਗੱਠਜੋੜ ਹੋ ਜਾਂਦਾ ਹੈ ਫਿਰ ਤੁਸੀਂ ਕਿਵੇਂ ਵੇਖਦੇ ਹੋ ਇਹ ਸਾਰੇ ਸਮੀਕਰਨਾਂ ਨੂੰ?
ਨਹੀਂ, ਅਕਾਲੀ ਭਾਜਪਾ ਜੇ ਚੋਣ ਲੜਦੇ ਆ ਤੇ ਮੈਂ ਤੇ ਵੋਟਾਂ ਉਹਨਾਂ ਵਾਸਤੇ ਮੰਗਾਂਗੀ ਜੀ ਜਿੱਥੇ ਅਕਾਲੀ ਦਲ ਹੋਏਗਾ।
ਤੁਸੀਂ ਅਕਾਲੀ ਭਾਜਪਾ ਗੱਠਜੋੜ ਦਾ ਸਮਰਥਨ ਕਰਦੇ ਹੋ?
ਇਹ ਤੇ ਪਾਰਟੀ ਦੀ ਜ਼ਿੰਮੇਵਾਰੀ ਹੈ ਜੀ।
ਬਤੌਰ ਲੀਡਰ, ਕਿਉਂਕਿ ਤੁਹਾਡੇ ਉੱਤੇ ਤਾਂ ਬਹੁਤ ਸਾਰੇ ਸਵਾਲ ਉਹਨਾਂ ਨੇ ਖੜੇ ਕੀਤੇ ਸੀ ਨਾ ਕਿ ਤੁਸੀਂ ਭਾਜਪਾ ਨਾਲ ਰਲੇ ਹੋਏ ਹੋ, ਤਾਂ ਹੁਣ ਉਹ ਆਪ ਹੀ ਗੱਠਜੋੜ ਕਰ ਰਹੇ ਨੇ, ਤਾਂ ਤੁਸੀਂ ਕਿਸ ਤਰੀਕੇ ਦੇ ਨਾਲ ਇਸ ਨੂੰ ਦੇਖਦੇ ਹੋ? ਤੁਸੀਂ welcome ਕਰਦੇ ਹੋ ਇਸ ਫੈਸਲੇ ਨੂੰ ਅਕਾਲੀ ਦਲ ਦੇ?
ਦੇਖੋ ਵੀਰ, ਇਹਦਾ ਜਵਾਬ ਉਹਨਾਂ ਨੂੰ ਪੁੱਛੋ। ਇਹ ਉਹਨਾਂ ਨੂੰ ਪੁੱਛੋ ਤੁਸੀਂ ਵੀ ਜਿਹੜੀ ਗੱਲ ਕਰਦੇ ਸੀਗੇ। ਮੈਂ ਤੇ ਇਹ ਕਹਾਂਗੀ ਕਿ ਰਾਜਨੀਤਿਕ ਤੌਰ ਤੇ ਜੇ ਕਿਸੇ ਨੇ ਸੈਂਟਰ ਵਿੱਚ ਕੋਈ ਪਾਵਰ ਲੈ ਕੇ ਉੱਥੋਂ ਕੰਮ ਪੰਜਾਬ ਦੇ ਲੋਕਾਂ ਦੇ ਕੰਮ ਕਰਨੇ ਆ ਜਾਂ ਡਿਵੈਲਪਮੈਂਟ ਕਰਨੀ ਹੈ, ਆਪਣੇ ਹੱਕ ਲੈ ਕੇ ਆਉਣੇ ਆ, ਆਪਣੀ ਆਵਾਜ਼ ਬੁਲੰਦ ਕਰਨੀ ਹੈ, ਤੇ ਫਿਰ ਅਲਾਇੰਸ ਕਿਸੇ ਸ਼ਰਤਾਂ ਤਹਿਤ ਹੋ ਜਾਣਾ ਚਾਹੀਦਾ।
ਹਾਲਾਂਕਿ ਜਦੋਂ ਢੀਂਡਸਾ ਪਰਿਵਾਰ, ਜਿਸ ਦਿਨ ਬੀਬੀ, ਜਿਸ ਦਿਨ ਢੀਂਡਸਾ ਪਰਿਵਾਰ ਸ਼ਾਮਲ ਹੋਇਆ, ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਸੀ, ਤੁਸੀਂ ਕਿਹਾ ਕਿ ਹੋ ਸਕਦਾ ਕਿ ਜਿਹੜੀ ਉਹ ਅਕਾਲ ਤਖਤ ਸਾਹਿਬ ਦੇ ਉੱਤੇ ਅਰਦਾਸ ਕਰਕੇ ਤੁਰੇ ਸੀ ਉਹ ਚੀਜ਼ਾਂ ਪੂਰੀਆਂ ਹੋ ਗਈਆਂ ਹੋਣ। ਤਾਂ ਹੁਣ ਜਦੋਂ ਤੁਸੀਂ ਜਦੋਂ ਹੁਣ 14 ਤਰੀਕ ਨੂੰ ਤੁਹਾਡੇ ਘਰ ਆਣਗੇ, ਤੁਹਾਨੂੰ ਉਹਨਾਂ ਨੇ ਆਪਣੇ ਨਾਲ ਰਲਾਉਣ ਵਾਸਤੇ ਕਹਿਣਾ ਹੈ, ਤਾਂ ਲੋਕ ਤੁਹਾਨੂੰ ਵੀ ਪੁੱਛਣਗੇ ਕਿ ਫਿਰ ਐਸਜੀਪੀਸੀ ਦਾ ਲਿਫਾਫੇ ਵਾਲਾ ਕਲਚਰ ਖਤਮ ਹੋ ਗਿਆ?
ਬਿਲਕੁਲ ਖਤਮ ਕਰਾਤਾ ਮੈਂ, ਦੋ ਵਾਰੀ ਪਹਿਲਾਂ ਨਾਂ ਅਨਾਉਂਸ ਕੀਤਾ ਉਹਨਾਂ ਨੇ। ਉਹ ਤੇ ਮੈਂ ਕਰਾਤਾ ਖਤਮ, ਬਾਕੀ ਗੱਲਾਂ ਵੀ ਕਰਾਂਗੀ।
ਇਹੀ ਮੰਗ ਸੀ ਕਿ ਹੋਰ ਮੰਗਾਂ ਵੀ ਹੈ ਤੁਹਾਡੀਆਂ, ਹੋਰ ਮੰਗਾਂ ਵੀ ਰੱਖੋਗੇ?
ਨਹੀਂ ਨਹੀਂ, ਜਿਹੜੀਆਂ ਕਰਾਂਗੀ ਤੁਹਾਡੇ ਸਾਹਮਣੇ ਕਰਾਂਗੀ ਮੀਡੀਆ ਦੇ। ਜੋ ਤੁਸੀਂ ਪੁੱਛੋਗੇ ਉਹਦਾ ਜਵਾਬ ਦੇਵਾਂਗੀ ਸਾਹਮਣੇ।
ਤਾਂ ਹੁਣ ਮਤਲਬ ਆਪਾਂ ਮੰਨ ਕੇ ਚੱਲੀਏ ਕਿ ਬੀਬੀ ਜਗੀਰ ਕੌਰ ਅਕਾਲੀ ਦਲ ਤੋਂ ਇੱਕ ਵਾਰ ਫੇਰ ਤੋਂ ਜਿਹੜਾ ਹੈ ਉਹ ਉਹਨਾਂ ਦੇ ਸਟੇਜਾਂ ਤੋਂ ਨਾਲ ਨਜ਼ਰ ਆਉਣਗੇ?
ਸ਼੍ਰੋਮਣੀ ਅਕਾਲੀ ਦਲ ਦੀ ਤੇ ਮੈਂ ਕੰਮ ਕਰਨਾ ਹੀ ਹੈ ਜੀ, ਕਰਦੀ ਵੀ ਰਹੀ ਹਾਂ ਤੇ ਕਰਦੀ ਵੀ ਰਹਿਣਾ।
ਔਰ ਜਿਹੜੇ ਗਿਲੇ ਸ਼ਿਕਵੇ ਕੁਝ ਹਰਸਿਮਰਤ ਉਹਨਾਂ ਨਾਲ ਸੀ, ਬਿਕਰਮ ਉਹਨਾਂ ਨਾਲ ਸੀ?
ਚਲੋ ਗਿਲੇ ਸ਼ਿਕਵੇ ਜੀ, ਮੈਂ ਹੁਣ ਹਰਸਿਮਰਤ ਨਾਲ ਲੜਾਈ ਥੋੜੋ ਕਰਨੀ ਹੈ, ਠੀਕ ਹੈ? ਮੈਂ ਉਹਨਾਂ ਨੂੰ ਕੀ ਕਹਿਣਾ ਜੀ, ਉਹ ਆਪਣੀ ਥਾਂ ਕੰਮ ਕਰਦੇ ਆ, ਅਸੀਂ ਆਪਣੀ ਥਾਂ ਕੰਮ ਕਰਦੇ। ਮੈਂ ਆਪਣੀ ਪਾਰਟੀ ਲਈ ਕਰਨਾ, ਮੇਰੀ ਮਾਂ ਪਾਰਟੀ ਹੈ ਅਕਾਲੀ ਦਲ, ਸ਼ੁਰੂ ਤੋਂ ਕਹਿੰਦੇ ਰਹੇ ਹਾਂ ਸਾਡੀ ਮਾਂ ਪਾਰਟੀ ਹੈ। ਉਹ ਤੇ ਕਹਿੰਦੇ ਹੀ ਰਹਿਣਾ ਸੀ।
ਠੀਕ ਹੈ ਬੀਬੀ ਜੀ, ਤਾਂ ਸਮਾਂ ਦੇਣ ਦੇ ਲਈ ਜੀ।
ਮਿਹਰਬਾਨੀ।
ਤਾਂ ਬੀਬੀ ਜਗੀਰ ਕੌਰ ਹੋਣੀ ਮੰਨਿਆ ਜਾ ਰਿਹਾ ਹੈ 14 ਤਰੀਕ ਨੂੰ ਘਰ ਵਾਪਸੀ ਕਰ ਰਹੇ ਨੇ। ਪਾਰਟੀ ਨੇ ਹਾਲਾਂਕਿ ਜ਼ਰੂਰ ਬਾਹਰ ਦਾ ਰਸਤਾ ਦਿਖਾਇਆ ਸੀ, ਪਰ ਬੀਬੀ ਜਗੀਰ ਕੌਰ ਹੋਣੀ ਹੁਣ ਮੁੜ ਤੋਂ ਇੱਕ ਵਾਰ ਫੇਰ ਤੋਂ ਅਕਾਲੀ ਦਲ ਦੇ ਨਾਲ ਹੀ ਉਹਨਾਂ ਦੀਆਂ ਸਟੇਜਾਂ ਦੇ ਉੱਤੇ, ਉਹਨਾਂ ਦੇ ਫੰਕਸ਼ਨਾਂ ਦੇ ਉੱਤੇ ਨਜ਼ਰ ਆਉਣਗੇ।